ਅੱਖਾਂ ਇੰਨਾ ਸੀਗਾ। ਮਤਲਬ ਸਾਰਿਆਂ ਦਾ ਆਗਿਆਕਾਰੀ ਸੀ ਪਿੰਡ 'ਚ, ਕਿਸੇ ਨੂੰ ਵੀ ਪੁੱਛ ਲਓ ਜੇ ਕੋਈ, ਮਤਲਬ
ਪੂਰਾ ਪਿੰਡ ਗਮਗੀਨ ਤੇ ਉਦਾਸ ਦਿਖਾਈ ਦਿੱਤਾ।
ਜੋ China Dor ਦੀ ਵਰਤੋਂ ਕਰਕੇ ਪਤੰਗਬਾਜ਼ੀ ਕਰਦੇ ਨੇ, ਲੇਕਿਨ ਇਹ China Dor ਕਿਸੇ ਨਾ
ਸਾਰੇ ਕਹਿੰਦੇ ਨੇ ਵੀ ਸਾਡਾ ਕਹਿਣਾ ਮੰਨਦਾ ਸੀਗਾ।
ਇੱਥੇ ਇੱਕ ਪਾਸੇ ਪੰਜਾਬ
ਕਿਸੇ ਦਾ ਜੋ ਮੌਤ ਦਾ ਕਾਰਨ ਬਣ ਜਾਂਦੀ ਹੈ।
ਸਵਾਗਤ ਹੈ ਤਾਜ਼ਾ ਖਬਰਾਂ ਵਿੱਚ। China Dor ਦਾ ਕਹਿਰ ਜਾਰੀ ਹੈ, ਗਲਾ ਕੱਟਣ ਨਾਲ ਇੱਕ ਹੋਰ ਮੌਤ ਹੋ ਗਈ ਹੈ।
ਸੋਚੋ ਤੁਸੀਂ ਆਪਣੇ ਮੋਟਰਸਾਈਕਲ ਤੇ ਘਰ ਜਾ ਰਹੇ ਹੋ, ਹਵਾ ਠੰਡੀ ਹੈ, ਸਭ ਕੁਝ ਨਾਰਮਲ ਹੈ, ਪਰ ਅਚਾਨਕ ਇੱਕ ਪਤਲੀ ਜਿਹੀ ਤਾਰ ਤੁਹਾਡੀ ਗਰਦਨ ਨੂੰ ਛੂੰਹਦੀ ਹੈ। ਅਗਲੇ ਹੀ ਪਲ ਤੁਹਾਡੀ ਜ਼ਿੰਦਗੀ ਖਤਮ। Sat Sri Akal Dosto, ਮੈਂ ਹਾਂ ਪ੍ਰਭਜੋਤ ਸਿੰਘ ਤੇ ਤੁਸੀਂ ਦੇਖ ਰਹੇ ਹੋ Gold LEGACY. ਅੱਜ ਦੀ ਇਸ ਵੀਡੀਓ 'ਚ ਅਸੀਂ Expose ਕਰਾਂਗੇ ਕਿ ਆਖਿਰ ਇਹ China Dor ਹੈ ਕੀ,
ਇਹ ਕਿਵੇਂ ਬਣਦੀ ਹੈ ਤੇ ਸਰਕਾਰ ਦੇ Ban ਲੱਗਣ ਦੇ ਬਾਵਜੂਦ ਇਹ ਤੁਹਾਡੇ ਹੱਥਾਂ ਤੱਕ ਕਿਵੇਂ ਪਹੁੰਚ ਰਹੀ ਹੈ। ਸਭ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ ਇਸ ਨੂੰ China Dor ਕਿਉਂ ਕਿਹਾ ਜਾਂਦਾ ਹੈ। ਅਸਲ ਵਿੱਚ ਇਸ ਦਾ ਚਾਈਨਾ ਨਾਲ ਕੋਈ ਸਿੱਧਾ ਲਿੰਕ ਨਹੀਂ ਹੈ।
ਜਿੱਥੇ ਆਮ ਡੋਰ ਸੂਤੀ ਧਾਗਾ ਕੱਚਾ ਹੁੰਦਾ ਹੈ, China Dor ਪੋਲੀਮਰ ਫਾਈਬਰ ਦੀ ਬਣੀ ਹੁੰਦੀ ਹੈ। ਇਸ ਦੇ ਉੱਪਰ ਲੋਹੇ ਦਾ ਬੁਰਾਦਾ ਤੇ ਕੱਚ ਗਲਾਸ ਪਾਊਡਰ ਦੀ ਕੋਟਿੰਗ ਕੀਤੀ ਜਾਂਦੀ ਹੈ। ਇਹ ਇੱਕ ਤਰ੍ਹਾਂ ਦਾ ਮੈਟਲਿਕ ਜਾਂ ਨਾਈਲੋਨ ਧਾਗਾ ਹੁੰਦਾ ਹੈ। ਇਸ ਦੇ ਉੱਪਰ ਲੋਹੇ ਦਾ ਬੁਰਾਦਾ ਤੇ ਕੱਚ ਦੀ ਕੋਟਿੰਗ ਕੀਤੀ ਜਾਂਦੀ ਹੈ। ਇਹ ਡੋਰ ਟੁੱਟਦੀ ਨਹੀਂ, ਇਹ ਕੱਟ ਦਿੰਦੀ ਹੈ। ਇਸ ਦਾ ਮਟੀਰੀਅਲ ਬਾਇਓਡੀਗ੍ਰੇਡੇਬਲ ਨਹੀਂ ਹੈ, ਮਤਲਬ ਇਹ ਸਾਲੋ ਸਾਲ ਸੜਕਾਂ ਤੇ ਅਤੇ ਰੁੱਖਾਂ ਤੇ ਲਟਕਦੀ ਰਹਿੰਦੀ ਹੈ।
ਹੁਣ ਸਵਾਲ ਇਹ ਆਉਂਦਾ ਹੈ ਜੁਫਾਕ ਦੇ ਜੇ ਇਹ ਇੰਨੀ ਖਤਰਨਾਕ ਹੈ ਤਾਂ ਇਹ ਵਿਕ ਕਿਉਂ ਰਹੀ ਹੈ?
ਇਸ ਡੋਰ ਦਾ ਸ਼ਿਕਾਰ ਸਿਰਫ ਇਨਸਾਨ ਹੀ ਨਹੀਂ, ਸੜਕਾਂ ਤੇ ਉੱਡਦੇ ਬੇਜ਼ੁਬਾਨ ਪੰਛੀ ਵੀ ਹੋ ਰਹੇ ਹਨ। ਹਰ ਸਾਲ ਹਜ਼ਾਰਾਂ ਪੰਛੀ ਸਿਰਫ ਇਸ ਕਰਕੇ ਮਰਦੇ ਹਨ ਕਿਉਂਕਿ ਉਹਨਾਂ ਦੇ ਖੰਭ ਇਸ ਡੋਰ ਵਿੱਚ ਫਸ ਜਾਂਦੇ ਹਨ। ਤੇ ਇਨਸਾਨਾਂ ਦਾ ਹਾਲ, ਪੀਜੀਆਈ ਤੇ ਹਸਪਤਾਲ ਦੇ ਰਿਕਾਰਡ ਚੱਕ ਕੇ ਦੇਖ ਲਵੋ। ਬਾਈਕ ਚਲਾਉਣ ਵਾਲੇ, ਸਕੂਟਰ ਤੇ ਜਾਣ ਵਾਲੇ ਬੱਚੇ, ਕਈਆਂ ਨੇ ਆਪਣੀ ਆਵਾਜ਼ ਗਵਾ ਲਈ।
ਤੁਹਾਨੂੰ ਪਤਾ ਪਿਛਲੇ ਦਿਨੀ ਜੋ ਮੌਤਾਂ ਹੋਈਆਂ ਨੇ, ਉਹਨਾਂ ਦਾ ਕੀ ਕਸੂਰ ਸੀ? ਉਹ ਤਾਂ ਪਤੰਗ ਵੀ ਨਹੀਂ ਚੜਾ ਰਹੇ ਸੀ। ਸੋਚੋ ਉਸ ਨੰਨੀ ਜਾਨ ਦਾ ਕੀ ਕਸੂਰ ਹੈ ਜਿਸ ਦੀ ਮਾਂ ਨੂੰ ਤੁਸੀਂ ਆਪਣੇ ਇਸ ਖੂਨੀ ਸ਼ੌਂਕ ਕਾਰਨ ਖੋਹ ਲਿਆ। ਜੇ ਤੁਸੀਂ ਪਤੰਗਬਾਜ਼ੀ ਦੇ ਸ਼ੌਕੀਨ ਹੋ ਤਾਂ ਸੂਤੀ ਡੋਰ ਵਰਤੋ। ਆਪਣੀ 2 ਮਿੰਟ ਦੀ ਜਿੱਤ ਲਈ ਕਿਸੇ ਦੀ ਜ਼ਿੰਦਗੀ ਦਾਅ ਤੇ ਨਾ ਲਗਾਓ। ਜੇ ਤੁਹਾਨੂੰ ਕੋਈ China Dor ਵੇਚਦਾ ਦਿਸਦਾ ਹੈ ਤਾਂ ਪੁਲਿਸ ਨੂੰ ਇਨਫੋਰਮ ਕਰੋ।
ਸਰਕਾਰ ਨੇ ਕਾਨੂੰਨ ਬਣਾ ਦਿੱਤਾ, ਪੁਲਿਸ ਨੇ ਧਾਰਾ 144 ਲਗਾ ਦਿੱਤੀ, ਪਰ ਫਿਰ ਵੀ ਹਰ ਗਲੀ ਮੁਹੱਲੇ ਵਿੱਚ ਇਹ ਮੌਤ ਦਾ ਸਮਾਨ ਸ਼ਰੇਆਮ ਵਿਕ ਰਿਹਾ ਹੈ। ਆਖਿਰ ਕਿਵੇਂ?
ਇਹ ਸਭ ਇੱਕ ਓਪਨ ਸੀਕ੍ਰੇਟ ਵਾਂਗ ਚੱਲਦਾ ਹੈ। ਦੁਕਾਨਦਾਰ ਇਸ ਨੂੰ ਸਾਹਮਣੇ ਨਹੀਂ ਰੱਖਦੇ। ਇਸ ਨੂੰ ਮੰਗਣ ਲਈ ਖਾਸ ਕੋਡ ਵਰਡ ਵਰਤੇ ਜਾਂਦੇ ਨੇ, ਜਿਵੇਂ ਗੱਟੂ, ਮੋਨੋਕਾਈਟ ਜਾਂ ਕਾਲਾ ਮਾਲ। ਅਸਲ ਖੇਡ ਮੁਨਾਫੇ ਦੀ ਹੈ। ਜੋ ਡੋਰ ਪਹਿਲਾਂ 200-300 ਰੁਪਏ ਦੀ ਵਿਕਦੀ ਸੀ, Ban ਲੱਗਣ ਤੋਂ ਬਾਅਦ ਦੁਕਾਨਦਾਰ ਉਸੇ ਗੱਟੂ ਨੂੰ 800 ਤੋਂ 1000 ਰੁਪਏ ਤੱਕ ਵੇਚ ਰਹੇ ਨੇ। ਸੋਚਣ ਵਾਲੀ ਗੱਲ ਇਹ ਹੈ ਕਿ ਇਹ ਦੁਕਾਨਦਾਰ ਵੀ ਸਾਡੇ ਸਮਾਜ ਦਾ ਹਿੱਸਾ ਨੇ। ਇਹਨਾਂ ਦੇ ਵੀ ਬੱਚੇ ਨੇ, ਪਰਿਵਾਰ ਨੇ, ਪਰ ਪੈਸੇ ਦੀ ਭੁੱਖ ਇੰਨੀ ਵੱਧ ਚੁੱਕੀ ਹੈ ਕਿ
ਉਹਨਾਂ ਨੂੰ ਅਹਿਸਾਸ ਹੀ ਨਹੀਂ ਕਿ ਜਿਹੜੇ ਚੰਦ ਸਿੱਕਿਆਂ ਲਈ ਇਹ ਜ਼ਹਿਰ ਵੇਚ ਰਹੇ ਨੇ, ਕੱਲ ਨੂੰ ਉਹੀ ਡੋਰ ਇਹਨਾਂ ਦੇ ਆਪਣੇ ਘਰ ਵੀ ਮਾਤਮ ਵਿਛਾ ਸਕਦੀ ਹੈ।
ਇਸ ਵੀਡੀਓ ਨੂੰ ਵੱਧ ਤੋਂ ਘੱਟ ਸ਼ੇਅਰ ਕਰੋ ਤਾਂ ਜੋ ਹਰ ਮਾਂ-ਬਾਪ ਤੇ ਹਰ ਨੌਜਵਾਨ ਤੱਕ ਇਹ ਸੁਨੇਹਾ ਪਹੁੰਚ ਸਕੇ। Gold LEGACY ਦਾ ਮਕਸਦ ਸਿਰਫ ਤੁਹਾਨੂੰ ਵੀਡੀਓਜ਼ ਦਿਖਾਉਣਾ ਨਹੀਂ, ਬਲਕਿ ਸਮਾਜ ਨੂੰ ਜਗਾਉਣਾ ਹੈ।